Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਬਈ ਕਹਿੰਦੇ ਕਿ ਹੁਣ ਸਕੂਲ ਖੁੱਲ੍ਹ ਗਏ ਨੇ, ਖਤਰਾ ਜਿਹੜਾ ਹੜ੍ਹਾਂ ਦਾ ਓਨਾ ਨਹੀਂ ਰਿਹਾ ਅਤੇ ਜਿਹੜੀ ਬਾਕੀ ਜਨਜੀਵਨ ਵੀ ਆ ਉਹ ਵਾਪਸ ਆਪਣੀ ਲੀਹ 'ਤੇ ਆ ਰਿਹਾ ਹੈ। ਕੀ ਕੀ ਖਬਰਾਂ ਨੇ?
ਦੇਖੋ ਥਿੰਦ ਸਾਹਿਬ, ਇੱਕ ਤਾਂ ਜਾਣਕਾਰੀ ਇਹ ਹੈ ਜੀ ਕਿ ਇਹਨਾਂ ਹੜ੍ਹਾਂ ਦੇ ਕਰਕੇ ਹੁਣ ਤੱਕ ਲਗਭਗ ਤਰਵੰਜਾ ਮੌਤਾਂ ਹੋਈਆਂ।
ਹੂੰ
ਦੂਜੀ ਗੱਲ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਘਟ ਗਿਆ ਤੇ ਹੌਲੀ ਹੌਲੀ ਪਾਣੀ ਹੁਣ ਲੱਥਣਾ ਸ਼ੁਰੂ ਹੋ ਗਿਆ। ਜੇ ਇਵੇਂ ਹੀ ਸਾਰਾ ਕੁਝ ਜਾਰੀ ਰਿਹਾ ਤਾਂ ਹੋ ਸਕਦਾ ਵੀ ਭਾਈ ਆਪਾਂ ਹਫ਼ਤੇ ਤੱਕ ਖਬਰ ਸਾਂਝੀ ਕਰੀਏ ਵੀ ਭਾਈ ਹੁਣ ਖੇਤਾਂ ਦੇ ਵਿੱਚੋਂ ਪਾਣੀ ਨਿਕਲ ਗਿਆ, ਹੁਣ ਕੱਲੀ ਰੇਤ ਰਹਿ ਗਈ ਆ। ਹੁਣ ਪਰ ਗੱਲ ਇਹ ਜੀ ਕਿ ਜਿੰਨਾ ਨੁਕਸਾਨ ਹੋ ਗਿਆ ਉਸ ਨੁਕਸਾਨ ਦੀ ਭਰਪਾਈ ਦੇ ਉੱਤੇ ਸਮਾਂ ਬਹੁਤ ਲੱਗਣਾ। ਉਹਦੇ ਲਈ ਸਰਕਾਰਾਂ ਕੀ ਕਰਦੀਆਂ, ਕਿਵੇਂ ਕੌਣ ਕੌਣ ਕੀ ਕੀ ਕਰਦਾ, ਇਹ ਵਕਤ ਬਿਆਨ ਕਰੂਗਾ। ਪਰ ਇਹ ਜੀ ਕਿ ਹੜ੍ਹ ਦਾ ਖਤਰਾ ਹੁਣ ਓਨਾ ਨਹੀਂ ਰਿਹਾ। ਅੱਜ ਕਿਤੇ ਵੀ ਅਲਰਟ ਨਹੀਂ ਜਾਰੀ ਕੀਤਾ ਗਿਆ। ਅੱਜ ਘੱਗਰ ਦੇ ਵੱਲੋਂ ਵੀ ਕੋਈ ਖਤਰੇ ਵਾਲੀ ਸੰਭਾਵਨਾ ਨਹੀਂ ਆ, ਸਸਰਾਲੀ ਵਾਲੇ ਪਾਸੇ ਬੰਨ੍ਹ ਦੀ ਉਹਦੀ ਵੀ ਕੋਈ ਖਬਰ ਨਹੀਂ ਆ। ਸੋ ਉਹ ਕੋਈ ਸਤਲੁਜ ਵਾਲੇ ਪਾਸੇ ਵੀ, ਕੋਈ ਬਿਆਸ ਵਾਲੇ ਪਾਸੇ ਵੀ ਖਤਰੇ ਵਾਲੀ ਗੱਲ ਬਹੁਤੀ ਨਹੀਂ ਦੱਸੀ ਜਾ ਰਹੀ। ਸੋ ਫਿਲਹਾਲ ਇਹ ਹੈ ਜੀ ਕਿ ਸਾਰਾ ਕੁਝ ਨੋਰਮਲ ਹੋਣ ਦੇ ਵੱਲ ਵਧ ਰਿਹਾ। ਬਾਕੀ ਇਹ ਜੀ ਕਿ ਜਿਨ੍ਹਾਂ ਦੇ ਘਰ ਡਿੱਗੇ ਆ, ਜਿਨ੍ਹਾਂ ਦੇ ਪਸ਼ੂ ਮਰੇ ਆ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਤੁਰ ਗਏ ਆ, ਜਿਨ੍ਹਾਂ ਦਾ ਆਰਥਿਕ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਇਆ, ਉਹਦੀ ਭਰਪਾਈ ਤਾਂ ਹੌਲੀ ਹੌਲੀ ਵੱਖ-ਵੱਖ ਲੋਕ ਕਰਨਗੇ ਜਾਂ ਉਹ ਆਪ ਕਰਨਗੇ। ਪਰ ਇਹ ਜੀ ਕਿ ਫਿਲਹਾਲ ਪੰਜਾਬ ਦੇ ਵਿੱਚ ਅੱਜ ਤੋਂ ਦੋ ਹਫ਼ਤਿਆਂ ਬਾਅਦ ਸਾਰੇ ਸਕੂਲ ਸ਼ੁਰੂ ਹੋ ਗਏ ਆ। ਪੰਜਾਬ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਸੀਗੀਆਂ, ਅਧਿਆਪਕਾਂ ਨੂੰ ਛੁੱਟੀਆਂ ਸੀਗੀਆਂ, ਸੋ ਅੱਜ ਤੋਂ ਬਾਅਦ ਪੰਜਾਬ ਦੇ ਵਿੱਚ ਸਾਰੇ ਸਕੂਲ ਵੀ ਸ਼ੁਰੂ ਹੋ ਗਏ।
ਤੇ ਬਾਕੀ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਹੋਰਾਂ ਦਾ ਕੀ ਹਾਲ ਆ? ਉਹ ਤਬੀਅਤ ਖਰਾਬ ਹੋਣ ਕਰਕੇ ਹਸਪਤਾਲ 'ਚ ਦਾਖਲ ਸਨ। ਪ੍ਰਧਾਨ ਮੰਤਰੀ ਨੂੰ ਕਿਹਨੇ ਅਟੈਂਡ ਕੀਤਾ ਫਿਰ?
ਦੇਖੋ ਗੱਲ ਇਹ ਜੀ ਕਿ ਅੱਜ ਵੈਸੇ ਤਾਂ ਚਲੋ ਬੀਜੇਪੀ ਦੇ ਬਹੁਤ ਸਾਰੇ ਨੇਤਾ, ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਨੇਤਾ ਜਿਨ੍ਹਾਂ ਨੇ ਅਟੈਂਡ ਕੀਤਾ, ਪੰਜਾਬ ਦੇ ਕਈ ਕੈਬਨਿਟ ਮੰਤਰੀ ਸੀ, ਉਧਰੋਂ ਸੁਨੀਲ ਜਾਖੜ ਤੋਂ ਲੈ ਕੇ ਬਾਕੀ ਹੋਰ ਜਿਹੜੇ ਬੀਜੇਪੀ ਦੇ ਆਗੂ ਸੀਗੇ। ਪਰ ਅੱਜ ਜਿਹੜੀ ਗੱਲ ਦੀ ਆਸ ਸੀ ਉਵੇਂ ਨਹੀਂ ਹੋਇਆ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਾ ਵੀ ਸਾਨੂੰ ਆਸ ਸੀ, ਜਿਵੇਂ ਕਿ ਉਵੇਂ ਨਹੀਂ ਹੋਇਆ। ਵੈਸੇ ਅੱਜ ਸਵੇਰ ਦੇ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਹਸਪਤਾਲ ਦੇ ਵਿੱਚੋਂ ਫੋਟੋਸ ਦੇ ਵਿੱਚੋਂ ਟਵੀਟ ਕੀਤਾ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੀ ਸਿਹਤ ਠੀਕ ਨਹੀਂ, ਜੇ ਮੇਰੀ ਸਿਹਤ ਠੀਕ ਹੁੰਦੀ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਆਪ ਹੜ੍ਹ ਪੀੜਤ ਖੇਤਰ ਦਿਖਾਉਂਦਾ। ਪਰ ਉਹਨਾਂ ਨੇ ਮੰਗ ਕੀਤੀ ਸੀ ਵੀ ਵੱਧ ਤੋਂ ਵੱਧ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ। ਚਲੋ ਉਹ ਪ੍ਰਧਾਨ ਮੰਤਰੀ ਸਾਹਿਬ ਆਏ, ਉਹਨਾਂ ਨੇ ਹਵਾਈ ਜਹਾਜ਼ ਦੇ ਸਰਵੇ ਕੀਤਾ। ਬਾਅਦ ਦੇ ਵਿੱਚ ਪਤਾ ਲੱਗਾ ਜੀ ਕੁਝ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗੁਰਦਾਸਪੁਰ ਦੇ ਵਿੱਚ। ਇਹਨਾਂ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਅੱਜ ਸਰਵੇ ਕੀਤਾ। ਹਿਮਾਚਲ ਪ੍ਰਦੇਸ਼ ਨੂੰ ਪੰਦਰਾਂ ਸੌ ਕਰੋੜ ਰੁਪਈਆ ਤੇ ਸਹਾਇਤਾ ਰਾਸ਼ੀ ਦੇ ਤੌਰ ਦੇ ਉੱਤੇ ਪੰਜਾਬ ਨੂੰ ਸੋਲਾਂ ਸੌ ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ। ਇਸ ਗੱਲ ਦੇ ਉੱਤੇ ਆਮ ਆਦਮੀ ਪਾਰਟੀ ਦੇ ਕਈ ਆਗੂ ਭੜਕੇ ਆ।
ਉਹ ਕਹਿੰਦੇ ਵੀ ਸਾਡਾ ਤਾਂ ਆਪਦਾ ਪੈਸਾ ਬਹੁਤ ਪਿਆ, ਜੀ ਐਸ ਟੀ ਦਾ ਪੈਸਾ ਪਿਆ, ਹੋਰ ਪੈਸੇ ਪਏ ਆ, ਸਾਨੂੰ ਤਾਂ ਉਹ ਵੀ ਨਹੀਂ ਪੂਰੇ ਮਿਲੇ, ਤੇ ਇਹ ਤਾਂ ਸਾਡੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਗਿਆ ਵੀ ਆਹ ਲਓ ਜੀ ਸੋਲਾਂ ਸੌ ਕਰੋੜ ਰੁਪਈਆ। ਉਹ ਕਹਿੰਦੇ ਵੀ ਇਹਦੇ ਵਿੱਚ ਪੰਜਾਬ ਦੇ ਨੁਕਸਾਨ ਦੀ ਪੂਰਤੀ ਕਿਵੇਂ ਹੁੰਦੀ ਆ। ਤੇ ਬਾਕੀ ਜਿਹੜੀ ਗੱਲ ਹੈਗੀ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵਾਲੀ, ਅੰਦਾਜ਼ਾ ਇਸ ਗੱਲ ਦਾ ਵੀ ਇਹਨਾਂ ਨੂੰ ਸ਼ਾਇਦ ਕੱਲ੍ਹ ਨੂੰ ਛੁੱਟੀ ਮਿਲ ਜੇ। ਅੱਜ ਡਾਕਟਰਾਂ ਦੇ ਵੱਲੋਂ ਇਹਨਾਂ ਦੀ ਸਿਹਤ ਦਾ ਬੁਲੇਟਿਨ ਜਾਰੀ ਕੀਤਾ ਗਿਆ, ਅੱਗੇ ਨਾਲੋਂ ਭਗਵੰਤ ਮਾਨ ਸਾਹਿਬ ਦੀ ਸਿਹਤ ਕਾਫੀ ਠੀਕ ਹੈ ਜੀ।
ਹੂੰ ਹੂੰ ਤੇ ਬਾਕੀ ਸਾਨੂੰ ਇਹ ਵੀ ਦੱਸੋ ਬਈ ਪਠਾਨ ਮਾਜਰਾ ਦੀ ਪਤਨੀ ਨੇ ਹਾਈ ਕੋਰਟ ਜਾ ਕੇ ਕੀ ਕਲੇਮ ਕੀਤਾ?
ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਆਪਾਂ ਜਾਣਦੇ ਵੀ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਇੱਟ ਖੜਕਾ ਆਪਦੀ ਪਾਰਟੀ ਨਾਲ ਚੱਲਦਾ। ਇਹਨਾਂ ਦੀ ਧਰਮ ਪਤਨੀ ਹੈਗੀ ਜੀ ਸਿਮਰਨਜੀਤ ਕੌਰ। ਇਹਨਾਂ ਨੇ ਹਾਈ ਕੋਰਟ ਦੇ ਵਿੱਚ ਅੱਜ ਪਟੀਸ਼ਨ ਦਾਖਲ ਕੀਤੀ ਆ ਤੇ ਇਸ ਪਟੀਸ਼ਨ ਦੇ ਉੱਤੇ ਸੁਣਵਾਈ ਹੋਣੀ ਜੀ ਤੇਈ ਸਤੰਬਰ ਨੂੰ। ਤੇ ਅੱਜ ਇਹਨਾਂ ਦੀ ਧਰਮ ਪਤਨੀ ਨੇ ਸਿਮਰਨਜੀਤ ਕੌਰ ਨੇ ਗੱਲ ਕਹੀ ਅਦਾਲਤ ਦੇ ਵਿੱਚ ਕਿ ਮੇਰੇ ਪਤੀ ਦਾ ਝੂਠਾ ਇਨਕਾਊਂਟਰ ਕੀਤਾ ਜਾ ਸਕਦਾ, ਫਰਜ਼ੀ ਮੁਕਾਬਲਾ ਬਣਾਇਆ ਜਾ ਸਕਦਾ, ਮੇਰੇ ਪਤੀ ਨੂੰ ਮਾਰਿਆ ਜਾ ਸਕਦਾ, ਇਸ ਕਰਕੇ ਇਸ ਮਾਮਲੇ ਦੀ ਗੌਰ ਕੀਤੀ ਜਾਵੇ। ਸੋ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਆਪਾਂ ਜਾਣਦੇ ਵੀ ਪਠਾਨ ਮਾਜਰਾ ਗਾਇਬ ਆ, ਵੈਸੇ ਤਾਂ ਚਲੋ ਪਠਾਨ ਮਾਜਰਾ ਗਾਇਬ ਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ ਵੀ ਜੇਕਰ ਪੁਲਿਸ ਦੇ ਕੋਲੋਂ, ਇੰਨੀ ਪੁਲਿਸ ਦੇ ਕੋਲੋਂ ਇੱਕ ਵਿਧਾਇਕ ਕਿਵੇਂ ਗਾਇਬ ਹੋ ਜਾਂਦਾ ਤੇ ਫਿਰ ਭਾਈ ਪਤਾ ਨਹੀਂ ਕੀ ਕੀ ਗਾਇਬ ਹੁੰਦਾ ਹੋਣਾ। ਪਰ ਪਠਾਨ ਮਾਜਰਾ ਹਾਲੇ ਤੱਕ ਗਾਇਬ ਆ ਕਾਗਜ਼ਾਂ ਦੇ ਵਿੱਚ, ਤੇ ਘਰਵਾਲੀ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਤੇ ਅਗਲੀ ਤਰੀਕ ਤੇਈ ਸਤੰਬਰ ਤੇ ਪੈ ਗਈ ਹੈ।
ਟਹਿਣਾ ਜੀ, ਬੇਸ਼ੱਕ ਹੜ੍ਹਾਂ ਨਾਲ ਬਹੁਤ ਨੁਕਸਾਨ ਹੋ ਗਿਆ, ਤੁਸੀਂ ਦੱਸਿਆ ਵੀ ਪੰਜਾਹ ਜਾਨਾਂ ਵੀ ਜਾਂਦੀਆਂ ਰਹੀਆਂ, ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋ ਗਿਆ ਸੋ ਹੋ ਗਿਆ, ਪਰ ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਓਪਰਚੁਨਿਟੀ ਵੀ ਮਿਲੀ ਆ ਕਿ ਉਹ ਆਪਣਾ ਵਿਗੜਿਆ ਅਕਸ ਠੀਕ ਕਰ ਸਕਣ ਆਪਣੇ ਪੈਸੇ ਦੇ ਨਾਲ, ਔਰ ਉਹਨਾਂ ਨੇ ਕਸਰ ਵੀ ਕੋਈ ਨਹੀਂ ਛੱਡੀ। ਆਮ ਤੌਰ 'ਤੇ ਜਿਨ੍ਹਾਂ ਕੋਲ ਜ਼ਿਆਦਾ ਪੈਸੇ ਨੇ ਉਹ ਪੈਸੇ ਨਾਲੋਂ ਵਿਛੜਨਾ ਨਹੀਂ ਚਾਹੁੰਦੇ ਹੁੰਦੇ, ਲੇਕਿਨ ਸੁਖਬੀਰ ਸਿੰਘ ਬਾਦਲ ਦੋਨਾਂ ਹੱਥਾਂ ਨਾਲ ਵੰਡ ਰਹੇ ਆ, ਕੈਸ਼ ਵੰਡ ਰਹੇ। ਤੁਸੀਂ ਵੀ ਖਬਰ ਦਿੱਤੀ ਸੀ, ਉਹਦੇ ਨਾਲ ਕੋਈ ਫਰਕ ਪਿਆ ਪਬਲਿਕ ਓਪੀਨੀਅਨ 'ਚ?
ਦੇਖੋ ਸਿੰਘ ਸਾਹਿਬ, ਗੱਲ ਜਿਹੜੀ ਔਖੀ ਘੜੀ ਆਈ ਹੈ ਨਾ, ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਬੜੇ ਤਰੀਕਿਆਂ ਦੀ ਮਦਦ ਕੀਤੀ ਹੈ। ਕਿਸੇ ਨੇ ਰਾਸ਼ਨ ਦੇ ਤੌਰ ਤੇ, ਕੋਈ ਤੂੜੀ ਦੇ ਤੌਰ ਤੇ, ਕੋਈ ਚਾਰੇ ਦੇ ਤੌਰ ਤੇ, ਕੋਈ ਮੱਛਰਦਾਨੀਆਂ, ਕੋਈ ਦਵਾਈਆਂ। ਵਿਦੇਸ਼ਾਂ ਦੇ ਵਿੱਚ ਜਿਹੜੇ ਭੈਣਾਂ ਵੀਰ ਵਸਦੇ ਆ ਉਹਨਾਂ ਨੇ ਵੀ ਬਹੁਤ ਮਦਦ ਕੀਤੀ ਆ। ਸੋ ਪਹਿਲੀ ਗੱਲ ਤਾਂ ਮੈਂ ਦੱਸਣੀ ਚਾਹੁੰਦਾ ਵੀ ਪੰਜਾਬ ਦੇ ਵਿੱਚ, ਪੰਜਾਬੀ ਮੀਡੀਆ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਹਰ ਥਾਂ ਦੇ ਉੱਤੇ ਇਸ ਗੱਲ ਦੀ ਚਰਚਾ ਜ਼ੋਰਾਂ ਦੇ ਉੱਤੇ ਆ ਵੀ red fm ਦੇ ਵੱਲੋਂ ਵੀ ਜਿਹੜਾ ਐਤਕੀ ਫੰਡ ਇਕੱਤਰ ਕੀਤਾ ਗਿਆ, ਜਿਹੜਾ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਉਪਰਾਲਾ ਕੀਤਾ ਗਿਆ, ਉਹਦੀ ਬਹੁਤ ਵੱਡੇ ਪੱਧਰ ਤੇ ਸਿੰਘ ਸਾਹਿਬ ਸ਼ਲਾਘਾ ਹੋ ਰਹੀ ਆ ਵੀ ਬਾਈ ਲੱਖ ਡਾਲਰ ਤਿੰਨਾਂ ਥਾਵਾਂ ਤੋਂ, ਯਾਨੀ ਕਿ ਪੰਜ ਲੱਖ ਡਾਲਰ Calgary ਤੋਂ, ਸੱਤ ਲੱਖ ਡਾਲਰ ਟੋਰਾਂਟੋ ਦੇ ਵਿੱਚ, ਸਾਢੇ ਦਸ ਲੱਖ ਦੇ ਕਰੀਬ ਡਾਲਰ ਜਿਹੜਾ ਉਹ Vancouver ਦੇ ਵਿੱਚ ਇਕੱਤਰ ਹੋਇਆ। ਤੇਰਾਂ ਕਰੋੜ ਤੇ ਲਗਭਗ ਚੌਂਹਠ ਲੱਖ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਐਸ ਐਫ ਏ ਦੇ ਰਾਹੀਂ ਦੇਣਾ ਇੱਥੇ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦੇਣੀ ਆ। ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹਦੀ ਚਾਰੇ ਪਾਸੇ ਚਰਚਾ।
ਰਵਨੀਸ਼ ਕੁਮਾਰ ਹੋਰਾਂ ਨੇ ਵੀ ਇਹ ਰਜਿਸਟਰ ਕੀਤਾ। Thank you.
ਬਿਲਕੁਲ ਜੀ ਬਿਲਕੁਲ। ਤੇ ਅਗਲੀ ਗੱਲ ਹੈ ਜੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਐਤਕੀ ਪੈਸੇ ਬਹੁਤ ਵੰਡੇ ਆ ਤੇ ਉਹਨਾਂ ਦੇ ਕੋਲੇ ਹੈਗੇ ਆ, ਇਹ ਤਾਂ ਵੰਡੇ ਹੀ ਆ, ਪਰ ਜੇਰਾ ਵੀ ਚਾਹੀਦਾ ਸਿੰਘ ਸਾਹਿਬ, ਗੱਲ ਇਹ ਵੀ ਆ।
ਹੂੰ
ਦੇਖੋ ਪੈਸੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਕੋਲੇ ਆ, ਹੋ ਸਕਦਾ ਕਿਸੇ ਕੋਲੇ ਪੈਸੇ ਸੁਖਬੀਰ ਬਾਦਲ ਤੋਂ ਵੀ ਵੱਧ ਹੋਣ, ਹੋ ਸਕਦਾ ਵੀ ਆਮ ਆਦਮੀ ਪਾਰਟੀ ਦੇ ਕਿਸੇ ਨੇਤਾ ਦੇ ਕੋਲੇ ਇਹਨਾਂ ਤੋਂ ਵੀ ਵੱਧ ਹੋਣ, ਬੀਜੇਪੀ ਦੇ ਨੇਤਾਵਾਂ ਦੇ ਕੋਲੇ ਕਿਹੜਾ ਘੱਟ ਪੈਸੇ ਆ। ਪੰਜਾਬ ਦੇ ਵਿੱਚ ਜਿੰਨੇ ਟੋਟਲ ਵਿਧਾਇਕ ਆ, ਇਹਦਾ ਸੱਤਰ ਫੀਸਦੀ ਤੋਂ ਵੱਧ ਹਿੱਸਾ ਤਾਂ ਕਰੋੜਪਤੀ ਆ। ਇਹ ਜਿਹੜਾ ਚੋਣ ਹਲਫਨਾਮੇ ਦੇ ਵਿੱਚ ਗੱਲ ਆਉਂਦੀ ਸਾਹਮਣੇ। ਪਰ ਪੈਸੇ ਵੰਡਣੇ ਇਵੇਂ ਵੰਡਣੇ, ਆਹ ਚੱਕ ਦੋ ਲੱਖ ਰੁਪਇਆ ਪਵਾ ਲਓ ਤੇਲ, ਆਹ ਚੱਕ ਪੰਜ ਲੱਖ ਰੁਪਇਆ ਪਵਾ ਲਓ ਤੇਲ। ਮੈਨੂੰ ਅੱਜ ਇੱਕ ਬੰਦੇ ਨੇ ਗੱਲ ਕਹੀ, ਕਹਿੰਦੇ ਦੇਖੋ ਜੀ ਸੁਖਬੀਰ ਸਿੰਘ ਬਾਦਲ ਵੋਟਾਂ ਦੀ ਖਾਤਰ ਐਂ ਕਰਦਾ। ਮੈਂ ਕਿਹਾ ਜੀ ਡੇਢ ਸਾਲ ਪਿਆ ਹਲੇ ਵੋਟਾਂ ਦੇ ਵਿੱਚ, ਤੇ ਪੰਜਾਬ ਦੇ ਲੋਕਾਂ ਦਾ ਤਾਂ ਦੋ ਦਿਨ ਪਹਿਲਾਂ ਤਾਂ ਨਹੀਂ ਪਤਾ ਹੁੰਦਾ।
ਹੂੰ
ਇੱਥੇ ਦੋ ਦਿਨ ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਜੀ ਫਲਾਣੇ ਦੀ ਹਵਾ ਸੀ, ਦੋ ਦਿਨ ਦੇ ਵਿੱਚ ਫਲਾਣੇ ਦੀ ਬਣ ਗਈ ਆ। ਸੋ ਇਹਨਾਂ ਪੈਸਿਆਂ ਦਾ ਮੇਰਾ ਖਿਆਲ ਵੋਟਾਂ ਦੇ ਨਾਲ ਓਡਾ ਸੰਬੰਧ ਨਹੀਂ ਹੈਗਾ। ਹਾਂ, ਜੇਕਰ ਕੋਈ ਦੇ ਰਿਹਾ ਉਹਨੂੰ ਆਪਾਂ ਐਪਰੀਸ਼ੀਏਟ ਕਰਦੇ ਹਾਂ।
ਤੇ ਜਿਹੜੇ ਉਪ ਰਾਸ਼ਟਰਪਤੀ ਬਣੇ ਆ, ਉਹਨਾਂ ਬਾਰੇ ਸਾਨੂੰ ਦੱਸੋ ਜੀ।
ਹਾਂ ਬਿਲਕੁਲ ਜੀ, ਉਪ ਰਾਸ਼ਟਰਪਤੀ ਆ ਜਿਹੜੇ ਉਹ ਮੋਦੀ ਸਾਹਿਬ ਦੇ ਕਹਿ ਲਈਏ ਵੀ ਗਰੁੱਪ ਦੇ ਕਹਿ ਲਈਏ ਜਾਂ ਕਹਿ ਲਈਏ ਜੀ ਕਿ ਬੀਜੇਪੀ ਦੇ ਗਰੁੱਪ ਦੇ, ਤੇ ਉਹ ਬਣ ਗਏ ਆ। ਜਗਦੀਪ ਧਨਖੜ ਸਾਹਿਬ ਨੇ ਪਿਛਲੇ ਦਿਨੀ ਆਪਾਂ ਜਾਣਦੇ ਅਸਤੀਫਾ ਦਿੱਤਾ ਸੀ। ਉਸ ਤੋਂ ਬਾਅਦ ਅੱਜ ਚੋਣ ਹੋਈ, ਐਨਡੀਏ ਦੇ ਵੱਲੋਂ ਯਾਨੀ ਕਿ ਮੋਦੀ ਗਰੁੱਪ ਦੇ ਵੱਲੋਂ ਸੀਪੀ ਰਾਧਾ ਕ੍ਰਿਸ਼ਨਨ ਉਮੀਦਵਾਰ ਸੀ ਤੇ ਇੰਡੀਆ ਗੱਠਜੋੜ ਦੇ ਵੱਲੋਂ ਸੀਗੇ ਜੀ ਬੀ ਸੁਦਰਸ਼ਨ ਰੈਡੀ। ਬੀ ਸੁਦਰਸ਼ਨ ਰੈਡੀ ਯਾਨੀ ਕਿ ਇੰਡੀਆ ਗੱਠਜੋੜ ਦੇ ਉਮੀਦਵਾਰ ਨੂੰ ਪਈਆਂ ਤਿੰਨ ਸੌ ਵੋਟਾਂ, ਸੀਪੀ ਰਾਧਾ ਕ੍ਰਿਸ਼ਨਨ ਨੂੰ ਪਈਆਂ ਚਾਰ ਸੌ ਬਵੰਜਾ ਵੋਟਾਂ। ਯਾਨੀ ਕਿ ਇੰਡੀਆ ਗੱਠਜੋੜ ਨੂੰ ਹਰਾ ਕੇ ਐਨਡੀਏ ਗੱਠਜੋੜ, ਮੋਦੀ ਸਾਹਿਬ ਵਾਲਾ ਗੱਠਜੋੜ ਆ ਜਿਹੜਾ, ਇਹ ਇੱਕ ਸੌ ਤੇ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਜਿੱਤਿਆ। ਤੇ ਹੁਣ ਜਿਹੜੇ ਸੀਪੀ ਰਾਧਾ ਕ੍ਰਿਸ਼ਨਨ ਨੇ ਇਹ ਦੇਸ਼ ਦੇ ਪੰਦਰਵੇਂ ਉਪ ਰਾਸ਼ਟਰਪਤੀ ਬਣ ਗਏ ਆ। ਸੋ ਅਗਲੀ ਗੱਲ ਇਹ ਜੀ ਕਿ ਅੱਜ ਕਈ ਜਿਹੜੇ ਮੈਂਬਰ ਪਾਰਲੀਮੈਂਟ ਆ ਉਹਨਾਂ ਨੇ ਵੋਟ ਦੇਣ ਤੋਂ ਇਨਕਾਰ ਵੀ ਕਰਤਾ। ਹਰਸਿਮਰਤ ਕੌਰ ਬਾਦਲ ਨੇ ਅੱਜ ਵੋਟ ਦੀ ਵਰਤੋਂ ਨਹੀਂ ਕੀਤੀ। ਉਹ ਕਹਿੰਦੇ ਜੀ ਸਾਡੇ ਲਈ ਪੰਜਾਬ ਦੇ ਹਿੱਤ ਪਹਿਲਾਂ, ਪੰਜਾਬ ਦੇ ਵਿੱਚ ਹੜ੍ਹ ਆ ਤੇ ਕੇਂਦਰ ਦੀਆਂ ਨੀਤੀਆਂ ਪੰਜਾਬ ਦੇ ਪੱਖ ਦੇ ਵਿੱਚ ਨਹੀਂ ਹੈ, ਇਸ ਕਰਕੇ ਅਸੀਂ ਹਿੱਸਾ ਨਹੀਂ ਲੈਣਾ। ਸਰਬਜੀਤ ਸਿੰਘ ਖਾਲਸਾ ਨੇ ਅੱਜ ਹਿੱਸਾ ਨਹੀਂ ਲਿਆ, ਅੰਮ੍ਰਿਤਪਾਲ ਸਿੰਘ ਨੇ ਹਿੱਸਾ ਨਹੀਂ ਲਿਆ, ਹੋਰ ਕਈ ਨੇਤਾ ਹੈਗੇ ਆ ਜਿਹਦੇ ਵਿੱਚ B R S, B J D, ਵੱਖ-ਵੱਖ ਸੂਬਿਆਂ ਦੇ ਹੋਰ ਨੇਤਾ ਜਿਹੜੇ ਉਹਨਾਂ ਨੇ ਹਿੱਸਾ ਨਹੀਂ ਲਿਆ। ਪਰ ਜਿਨ੍ਹਾਂ ਜਿਨ੍ਹਾਂ ਨੇ ਹਿੱਸਾ ਲਿਆ ਉਹਦੇ ਕਰਕੇ ਇੱਕ ਸੌ ਬਵੰਜਾ ਵੋਟਾਂ ਦੇ ਫਰਕ ਦੇ ਨਾਲ ਰਾਧਾ ਕ੍ਰਿਸ਼ਨਨ ਸਾਹਿਬ ਜਿੱਤ ਗਏ।
ਹੜ੍ਹਾਂ 'ਚ ਮਦਦ ਕਰ ਰਹੀਆਂ ਜਥੇਬੰਦੀਆਂ ਦੀ ਇੱਕ ਮੀਟਿੰਗ ਸੱਦੀ ਗਈ ਹੈ, ਜਥੇਦਾਰ ਸਾਹਿਬ ਨੇ ਬੁਲਾਈ ਹੈ, ਕੀ ਹੁਕਮ ਦਿੱਤਾ ਉਹਨਾਂ ਨੇ?
ਉਹਨਾਂ ਨੇ ਜੀ ਵੈਸੇ ਤਾਂ ਉਸ ਦਿਨ ਕੀ ਐਲਾਨ ਕਰਦੇ ਆ, ਕੀ ਫੈਸਲਾ ਹੁੰਦਾ ਇਹ ਤਾਂ ਵਕਤ ਦੱਸੂਗਾ, ਪਰ ਅੱਜ ਇਹ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਤੇਰਾਂ ਤਰੀਕ ਨੂੰ ਯਾਨੀ ਕਿ ਤੇਰਾਂ ਨੌ ਨੂੰ ਮੀਟਿੰਗ ਸੱਦੀ ਆ। ਉਹਨਾਂ ਨੇ ਜਿਹੜੀਆਂ ਵੀ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲੀ ਲਿਜਾਣ ਵਾਲੀਆਂ ਜਥੇਬੰਦੀਆਂ ਉੱਥੇ ਲੱਗੀਆਂ, ਉਹਨਾਂ ਦੇ ਇੱਕ ਇੱਕ ਨੁਮਾਇੰਦੇ ਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਇੱਕ ਇੱਕ ਨੁਮਾਇੰਦਾ ਸਾਰੀਆਂ ਜਥੇਬੰਦੀਆਂ ਦੇ ਵੱਲੋਂ ਆਓ। ਉਹ ਕਹਿੰਦੇ ਜੀ ਆਪਾਂ ਕੋਈ ਨਾ ਕੋਈ ਪਲੈਨਿੰਗ ਕਰੀਏ ਵੀ ਕਿਸ ਤਰੀਕੇ ਦੇ ਨਾਲ ਰਾਸ਼ਨ ਵੰਡਣਾ ਚਾਹੀਦਾ, ਕਿਵੇਂ ਇਹਨਾਂ ਪੀੜਤਾਂ ਦੀ ਮਦਦ ਹੋਣੀ ਚਾਹੀਦੀ ਆ। ਮਦਦਗਾਰ ਬਹੁਤ ਸਾਰੀਆਂ ਧਿਰਾਂ ਹੈਗੀਆਂ, ਪਰ ਇਹ ਜੀ ਕਿ ਆਪਾਂ ਨੂੰ ਪਲੈਨਿੰਗ ਦੇ ਤਹਿਤ ਕੰਮ ਕਰਨਾ ਚਾਹੀਦਾ। ਉਸ ਪਲੈਨਿੰਗ ਦੇ ਉੱਤੇ, ਉਸ ਗੱਲ ਦੇ ਉੱਤੇ ਚਰਚਾ ਕਰਨ ਦੇ ਲਈ ਮੀਟਿੰਗ ਬੁਲਾਈ ਹੈ ਜਿਹਨਾਂ ਨੇ ਤੇਰਾਂ ਤਰੀਕ ਨੂੰ।
ਅੱਛਾ ਟਹਿਣਾ ਜੀ, ਜਿਹੜਾ ਬਹੁਤਾ ਨੁਕਸਾਨ ਹੋਇਆ ਦਰਿਆ ਦੇ ਨਾਲ ਨਾਲ ਹੋਇਆ, ਜਿੱਥੇ ਰਾਏ ਸਿੱਖ ਭਾਈਚਾਰਾ ਬਹੁਤ ਬੈਠਾ ਹੈ, ਔਰ ਹੁਣ ਦਰਿਆ ਜਿਹੜੇ ਆ ਬਹੁਤ ਚੌੜੇ ਆ, ਕਈ ਤਾਂ ਪਿੰਡ ਉਹਨਾਂ ਨੇ, ਕਿਉਂਕਿ ਦਰਿਆ 'ਚ ਹੜ੍ਹ ਨਹੀਂ ਆਇਆ ਕਈ ਸਾਲ, ਇਸ ਕਰਕੇ ਪਿੰਡ ਉਹਨਾਂ ਨੇ ਦਰਿਆ ਦੇ ਵਿੱਚ ਜਾ ਕੇ ਵਸਾ ਲਏ। ਉਹ ਪਿੰਡ ਰੁੜ ਗਏ, ਉਹ ਤਾਂ ਦਰਿਆ ਦੇ ਵਿੱਚ ਸੀ, ਉਹ ਰੁੜਨਾ ਹੀ ਸੀ। ਕੋਈ ਇਸ ਤਰ੍ਹਾਂ ਦਾ ਹੁਣ ਉਹਨਾਂ ਨੇ, ਸਰਕਾਰ ਨੇ ਜਾਂ ਕੋਈ ਪ੍ਰਬੰਧ ਕੀਤਾ ਕਿ ਤੁਸੀਂ ਆਪਣੇ ਦਰਿਆ ਦੇ ਪਾਣੀ ਦੇ ਵਿੱਚ, ਦਰਿਆ ਦੇ ਕੰਢੇ ਦੇ ਵਿੱਚ ਜਾ ਕੇ ਆਪਣੇ ਕੋਠੇ ਨਹੀਂ ਵਸਾ ਸਕਦੇ?
ਸਿੰਘ ਸਾਹਿਬ, ਇਸ ਗੱਲ ਦੇ ਵੱਲ ਕਦੇ ਵੀ ਕਿਸੇ ਨੇ ਖਿਆਲ ਨਹੀਂ ਕੀਤਾ, ਨਾ ਤਾਂ ਲੋਕਾਂ ਨੇ ਕੀਤਾ, ਨਾ ਸਰਕਾਰ ਨੇ ਕੀਤਾ। ਐਮ ਐਲ ਏ ਬਣਨ ਦੀ ਚਾਹ ਝਾਕ ਇੰਨੀ ਹੁੰਦੀ ਆ ਵੀ ਭਾਈ ਜਿੱਥੇ ਮਰਜ਼ੀ ਵਸਾ ਕਰ ਲਓ, ਅਗਲਾ ਕਹਿੰਦਾ ਵੋਟ ਪਾ ਦਿਓ, ਬਾਕੀ ਗੱਲਾਂ ਬਾਅਦ ਦੀਆਂ ਦੇਖਾਂਗੇ। ਪਰ ਇਹ ਜੇ ਕਿ ਹੁਣ ਜਿਹੜੇ ਦਰਿਆਵਾਂ ਦੇ ਕੰਢੇ ਦੇ ਉੱਤੇ ਵਸੇ ਹੋਏ ਲੋਕ ਆ ਨਾ, ਉਹਨਾਂ ਨੂੰ ਆਪ ਸੋਚਣਾ ਪਊਗਾ। ਕਿਸੇ ਨੇਤਾ ਨੇ ਤਾਂ ਡੁੱਬਣਾ ਨਹੀਂਗਾ, ਡੁੱਬਣਾ ਤਾਂ ਆਮ ਲੋਕਾਂ ਨੇ ਹੀ ਆ। ਸੋ ਲੋਕ ਇਸ ਗੱਲ ਦੇ ਉੱਤੇ ਸੋਚ ਵਿਚਾਰ ਸ਼ਾਇਦ ਭਵਿੱਖ ਦੇ ਵਿੱਚ ਕਰਨ।
ਨਾ, ਜੇ ਕੰਢੇ ਤੇ ਬੈਠੇ ਹੋਣ ਤਾਂ ਵੀ ਠੀਕ ਆ, ਦਰਿਆ ਦੇ ਵਿੱਚ ਜਾ ਕੇ ਘਰ ਪਿੰਡ ਵਸਾਏ ਹੋਏ ਨੇ ਜੀ ਕਈ।
ਨਹੀਂ, ਮੈਂ ਮੈਂ ਦੱਸਦਾ ਜੀ ਕਿ ਦੇਖੋ, ਜਿਵੇਂ ਹੁਣ ਉਦਾਹਰਨ ਦੇ ਤੌਰ ਦੇ ਉੱਤੇ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਪਿੰਡ ਹੈਗਾ ਜੀ ਟੇਂਡੀ ਵਾਲਾ, ਇਹ ਗੱਟੀ ਰਾਜੋਕੇ ਤੋਂ ਹੈਗਾ ਜੀ ਲਗਭਗ ਚਾਰ ਕਿਲੋਮੀਟਰ ਤੇ, ਇਹ ਹੈਗਾ ਜੀ ਹੁਸੈਨੀ ਵਾਲਾ ਬਾਰਡਰ ਦੇ ਨੇੜੇ, ਤੇ ਇਹ ਸਰਹੱਦੀ ਆਖਰੀ ਪਿੰਡ ਆ ਜੀ ਸਰਹੱਦ ਦੇ ਉੱਤੇ। ਪਰ ਇਹ ਜ਼ੀਰੋ ਲਾਈਨ ਦੇ ਉੱਤੇ ਜਿਹੜਾ ਪਿੰਡ ਆ, ਇਹ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਆ, ਤੇ ਇਸ ਪਿੰਡ ਦੇ ਵੱਲ ਹੀ ਜਿਹੜਾ ਉਹ ਪਾਣੀ ਦਾ ਵਹਾਅ ਹੋ ਗਿਆ, ਕਿਉਂਕਿ ਮਾਈਨਿੰਗ ਕਰ ਕਰਕੇ ਦਰਿਆਵਾਂ ਦੇ ਮੂੰਹ ਸਿਰ ਵੀ ਤਾਂ ਮੋੜ ਦਿੱਤੇ ਗਏ ਨਾ ਬੜੇ ਲੋਕਾਂ ਦੇ ਵੱਲੋਂ, ਉਹਦੇ ਵੱਲ ਵੀ ਸਰਕਾਰਾਂ ਦਾ ਕੋਈ ਖਿਆਲ ਨਹੀਂ ਆ। ਤੇ ਪਾਣੀ ਹੈ ਜਿਹੜਾ ਉਹ ਮਿੱਟੀ ਨੂੰ ਕੱਟਦਾ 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 ਇਸ ਤਾਂ ਪਿੰਡ ਦੇ ਵਿੱਚ ਆਉਣ ਲੱਗਾ। ਮੈਂ ਆਪਦੇ ਅੱਖੀਂ ਦੇਖ ਕੇ ਆਇਆ ਸਿੰਘ ਸਾਹਿਬ ਵੀ ਜਿਹੜੇ ਘਰ ਦੇ ਕੋਲੋਂ ਪੰਜ ਛੇ ਏਕੜ ਦੂਰ ਦੀ ਦਰਿਆ ਦਾ ਪਾਣੀ ਲੰਘਦਾ ਸੀ, ਉਹ ਹੋ ਗਿਆ ਜੀ ਹੁਣ ਇੱਕ ਕਨਾਲ ਦੇ ਨੇੜੇ, ਬਿਲਕੁਲ ਇੱਕ ਕਨਾਲ ਦੀ ਦੂਰੀ ਤੇ ਦਰਿਆ ਵਗਦਾ। ਲੋਕਾਂ ਨੇ ਆਪਦੇ ਘਰ ਢਾਹ ਕੇ ਆਪਦੀਆਂ ਇੱਟਾਂ ਪੱਟ ਕੇ ਹੋਰ ਥਾਂ ਤੇ ਜਾਣਾ ਠੀਕ ਸਮਝਿਆ ਵੀ ਕਿਤੇ ਇਹ ਨਾ ਹੋਵੇ ਇੱਟਾਂ ਵੀ ਵਿੱਚ ਰੁੜ ਜਾਣ ਜੀ।
ਸੋ ਹੋਰ ਵੀ ਦਾਨੀ ਆ ਰਹੇ ਨੇ ਬਹੁਤ ਸਾਰੇ, ਮੇਰਾ ਖਿਆਲ ਅੱਗੇ ਆ ਗਏ ਨੇ ਪੰਜਾਬ ਦੇ ਵਿੱਚ ਜਿਹੜੇ ਇਹ ਹੜ੍ਹਾਂ ਦੇ ਨੁਕਸਾਨ ਨੂੰ ਪੂਰਾ ਕਰਨ ਲਈ।
ਬਿਲਕੁਲ ਜੀ, ਬਹੁਤ ਸਾਰੇ ਦਾਨੀ ਆਏ ਸਨ ਸਾਹਿਬ। ਅੱਜ ਮੈਂ ਸੋਨੂ ਸੂਦ ਦੇ ਨਾਲ ਗੱਲ ਕੀਤੀ ਸੀ, ਸੋਨੂ ਸੂਦ ਨੇ ਇਹ ਗੱਲ ਕਹੀ ਆ ਵੀ ਜਿਹੜੀ ਸਾਡੀ ਸੂਦ ਫਾਊਂਡੇਸ਼ਨ ਆ ਉਹਦੇ ਤਹਿਤ ਅਸੀਂ ਵੱਡੇ ਪੱਧਰ ਦੇ ਉੱਤੇ ਉਪਰਾਲੇ ਕਰਾਂਗੇ ਤੇ ਅਸੀਂ ਲਗਾਤਾਰ ਹੀ ਇਹਨਾਂ ਲੋਕਾਂ ਦੇ ਮੁੜ ਵਸੇਬੇ ਦਾ ਕੰਮ ਕਰਾਂਗੇ। ਜਿੰਨੀ ਵੀ ਉਹ ਕਰੇ ਵੀ ਸਾਡੇ ਵਿੱਚ ਪੁੱਜਤਾ, ਸੋਨੂ ਸੂਦ ਤੇ ਉਹਨਾਂ ਦੀ ਭੈਣ ਮਾਲਵਿਕਾ ਸੂਦ ਦੇ ਵੱਲੋਂ ਗੱਲ ਕਹੀ ਗਈ ਆ, ਅਸੀਂ ਮਦਦ ਕਰਾਂਗੇ। ਬੜੀਆਂ ਜਥੇਬੰਦੀਆਂ ਐਸੀਆਂ ਜਿਨ੍ਹਾਂ ਨੇ ਕਿਹਾ ਜੀ ਕਿ ਅਸੀਂ ਡਿੱਗੇ ਹੋਏ ਘਰ ਪਵਾਵਾਂਗੇ। ਬੜਿਆਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਮਰੇ ਹੋਏ ਪਸ਼ੂਆਂ ਨੂੰ ਦੇ ਲਈ ਹੈਗੇ ਨੇ ਦੁਬਾਰਾ ਲੈ ਕੇ ਦੇਣ ਦੇ ਲਈ ਵਚਨਬੱਧ ਹਾਂ, ਅਸੀਂ ਇਹਨਾਂ ਨੂੰ ਪਸ਼ੂ ਲੈ ਕੇ ਦੇਵਾਂਗੇ। ਕਿਸੇ ਨੇ ਗੱਲ ਕਹੀ ਹੈ ਕਿ ਅਸੀਂ ਇੰਨੇ ਪੈਸੇ ਦੇਵਾਂਗੇ। ਕਿ ਬਹੁਤ ਲੋਕਾਂ ਨੇ ਮਦਦ ਕੀਤੀ ਆ, ਬਹੁਤ ਚੰਗੀ ਗੱਲ ਆ। ਮੁਸਲਿਮ ਭਾਈਚਾਰੇ ਨੇ ਵੀ, ਈਸਾਈ ਭਾਈਚਾਰੇ ਨੇ ਵੀ, ਬਾਕੀ ਭਾਈਚਾਰਿਆਂ ਨੇ ਵੀ, ਹਿੰਦੂ ਭਾਈਚਾਰੇ ਨੇ ਵੀ ਐਤਕੀ ਬਹੁਤ ਮਦਦ ਕੀਤੀ ਹੈ।
ਇੱਕ ਤਾਂ ਟਹਿਣਾ ਜੀ ਦਰਿਆਵਾਂ ਦੇ ਨਾਲ ਨੁਕਸਾਨ ਹੋਇਆ, ਬੰਨ੍ਹ ਟੁੱਟਣ ਨਾਲ ਨੁਕਸਾਨ ਹੋਇਆ, ਦੂਜਾ ਨੁਕਸਾਨ ਹੋਇਆ ਸਿਰਫ ਬਾਰਿਸ਼ ਨਾਲ। ਲੁਧਿਆਣੇ ਜ਼ਿਲ੍ਹੇ 'ਚ ਬਾਰਿਸ਼ ਨਾਲ ਕਿੰਨੇ ਕੁ ਸਕੂਲ ਪ੍ਰਭਾਵਿਤ ਹੋਏ ਨੇ?
ਢਾਈ ਸੌ ਦੇ ਕਰੀਬ ਆ ਸਿੰਘ ਸਾਹਿਬ, ਜਿਹੜੀ ਆ ਹੁਣੇ ਹੁਣੇ ਰਿਪੋਰਟ ਆਈ ਹੈ ਨਾ, ਜਿਹੜੀ ਮੈਂ ਹੁਣੇ ਹੁਣੇ ਪੜ੍ਹ ਕੇ ਹਟਿਆ, ਢਾਈ ਸੌ ਦੇ ਕਰੀਬ ਜਿਹੜੇ ਆ ਸਕੂਲ ਉਹ ਪ੍ਰਭਾਵਿਤ ਹੋਏ ਆ, ਛੱਤਾਂ ਚੋ ਰਹੀਆਂ, ਜਿਹੜੇ ਕਲਾਸਰੂਮ ਆ ਉਹ ਭੈੜੇ ਹੋ ਗਏ, ਉਹਦੇ ਵਿੱਚ ਪਾਣੀ ਵੜ ਗਿਆ, ਕੋਈ ਬਾਥਰੂਮ ਢਹਿ ਗਿਆ, ਕਿਸੇ ਦੀ ਕੰਧ ਡਿੱਗ ਪਈ, ਕਿਸੇ ਦਾ ਕੋਈ ਨੁਕਸਾਨ, ਕਿਸੇ ਦਾ ਕੋਈ ਨੁਕਸਾਨ, ਕਿਸੇ ਦੀ ਲਾਇਬ੍ਰੇਰੀ ਦਾ ਨੁਕਸਾਨ ਹੋ ਗਿਆ।
ਹੂੰ ਹੂੰ
ਸੋ ਢਾਈ ਸੌ ਦੇ ਕਰੀਬ ਸਕੂਲ ਤਾਂ ਇਕੱਲੇ ਤੇ ਇਕੱਲੇ ਲੁਧਿਆਣੇ ਦੇ ਵਿੱਚ ਆ। ਸੋ ਇਹ ਜੀ ਨਾਲ ਨਾਲ ਮੁਰੰਮਤ ਵੀ ਚੱਲੂਗੀ, ਨਾਲ ਨਾਲ ਪੜ੍ਹਾਈ ਵੀ ਚੱਲੂਗੀ, ਇਸ ਤਰੀਕੇ ਦਾ ਪ੍ਰਬੰਧ ਹੁਣ ਕੀਤਾ ਗਿਆ ਹੈ।
ਤੇ ਹੋਰ ਹੁਣ ਭਵਿੱਖਬਾਣੀ ਕੀ ਕੀਤੀ ਹੈ ਜੀ ਮੌਸਮ ਦੇ ਮਹਿਕਮੇ ਨੇ?
ਦੇਖੋ, ਮੌਸਮ ਵਿਭਾਗ ਤਾਂ ਇਹ ਗੱਲ ਕਹਿਣਾ ਜੀ, ਆਉਂਦੇ ਤਿੰਨ ਦਿਨ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਨਹੀਂ ਆ। ਦੋ ਤਿੰਨ ਦਿਨ ਤਾਂ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹਿਣਾ। ਅੱਜ ਵੀ ਕਿਤੇ ਮੀਂਹ ਨਹੀਂ ਪਿਆ, ਅੱਜ ਗਰਮੀ ਸੀ, ਤਿੱਖੀ ਧੁੱਪ ਸੀ।
ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ ਤੁਹਾਡਾ।
ਬੜੀ ਮਿਹਰਬਾਨੀ, ਮਿਹਰਬਾਨੀ।